ਨਹੀਂ, ਨਹੀਂ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਵੇਖ ਕੇ ਆਪਣੀ ਨਰਖ ਪਰਖ ਕਰਿਆ ਕਰੋ, ਚੋ ਕੇ, ਤਿੱਪ ਕੇ, ਤਸੱਲੀ ਕਰਕੇ ਕੋਈ ਵੀ ਪਸ਼ੂ ਖਰੀਦਦਾਰੀ ਕਰਨੀ ਆ, ਪੂਰੀ ਜਾਣਕਾਰੀ ਤਸੱਲੀ ਨਾਲ ਖਰੀਦਿਆ ਕਰੋ, ਪੈਸੇ ਲਾਉਣੇ ਆ। ਅੱਜ ਦੀ ਵੀ ਪਿੰਡ ਬਹਿੜਵਾਲ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ, ਲਾਗੇ ਅਲਗੋਂ ਕੋਠੀ, ਭਿੱਖੀਵਿੰਡ, ਵਲਟੋਹਾ ਤੇ ਬਹਿੜਵਾਲ ਪਿੰਡ ਦੇ ਵਿੱਚ ਪਹੁੰਚ ਚੁੱਕੇ ਆ। ਦੋ ਐਨੀਮਲ ਲੈ ਕੇ ਆਏ ਆ, ਇੱਕ ਵੈੜ ਦੂਜਾ ਸੂਆ ਸੂਈ ਆ, 14 ਕਿਲੋ ਦੁੱਧ ਤੋਂ ਸਟਾਰਟਿੰਗ ਦੱਸ ਰਹੇ, ਤੇ ਇੱਕ ਨੀਲੀ ਰਾਵੀ ਦੀ ਮੱਝ, ਠੀਕ ਹੈ ਜੀ। ਤੇ ਨੀਲੀ ਰਾਵੀ ਦੀ ਮੱਝ ਥੱਲੇ 8 ਕਿਲੋ ਦੁੱਧ ਆ, ਮਗਰ ਕੱਟੀ ਆ। ਤੇ ਆਓ ਲਈਏ ਵਧੇਰੇ ਜਾਣਕਾਰੀ ਤੇ ਖੋਲ ਕੇ ਤੁਹਾਨੂੰ ਵਿਖਾਈਏ, ਖੋਲ ਕੇ ਤੁਹਾਨੂੰ ਵਿਖਾਈਏ ਤੇ ਸਾਰੀ ਡਿਟੇਲ ਦਿੰਨੇ ਆ ਨਾਲ ਨਾਲ ਤੋਰ ਕੇ, ਤੇ ਕਿੰਨਵਾਂ ਸੂਆ ਕੀ ਦੱਸਦੇ। ਮੈਂ ਖੋਲੋ ਵੀਰ ਜੀ। ਤੇ ਲਓ ਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਸੂਆ ਤੀਜਾ?
ਤੀਜਾ, ਤੀਜਾ ਸੂਆ ਜੀ।
ਤੇ ਨੀਲੀ ਰਾਵੀ ਤੀਜਾ ਸੂਆ ਜੀ। ਲਓ ਜੀ, ਮਗਰ ਆ ਕੱਟੀ ਆ ਗਈ ਸੱਜਣੋ, ਤੇ ਮੈਂਹ ਸੋਹਣੀ ਆ, ਮਧਰੀ ਗੋਡੀ ਦੀ, ਠੀਕ ਆ। ਨੀਲੀ ਰਾਵੀ ਜਿੰਨੀਆਂ ਵੀ ਹੁੰਦੀਆਂ ਸੱਜਣੋ, ਕਿਤੇ ਵੀ ਵੀਡੀਓ ਅਪਲੋਡ ਕਰਦੇ ਆ, ਮਧਰੀ ਡੌਲੀ ਦੀਆਂ ਖਾਸ ਕਰਕੇ ਹੁੰਦੀਆਂ ਜੀ, ਠੀਕ ਆ। ਜਾਲੀਆਂ ਬਾਹਲੀਆਂ ਵੱਡੀਆਂ ਨਹੀਂ ਹੁੰਦੀਆਂ, ਰੇਟ ਜਾਇਜ਼ ਹੁੰਦੇ ਇਹਨਾਂ ਦੇ। ਲਓ ਜੀ, ਕੱਦ ਵਜਨ ਵੇਖ ਲਓ ਕਿੰਨਾ ਕੁ ਆ। ਮੋੜ ਲਿਓ ਵੀਰ ਜੀ। ਲਓ ਜੀ, ਤੇ ਰੇਟ ਵੀ ਜਾਇਜ਼ ਆ। ਸੋਹਣੀ ਆ, ਮੂੰਹ ਮੱਥੇ ਪੂਰੇ ਲੱਗਦੀ ਆ। ਮਿਲਕ ਮੈਨ ਬਹੁਤ ਸੋਹਣੀ ਲੱਗੀ, ਥਣ ਚੱਡੇ ਦੇ ਵੇਖੋ ਨਾੜਾਂ। ਲਓ ਜੀ, 8 ਕਿਲੋ ਦੁੱਧ ਆ ਮੌਕੇ ਦਾ ਦੱਸ ਰਹੇ। ਇਹ ਜੀ ਕਿੰਨਾ ਦੁੱਧ ਹੋਊਗਾ?
8 ਕਿਲੋ ਜੀ, 8 ਕਿਲੋ।
8 ਕਿਲੋ ਜੋ ਦੁੱਧ ਪੱਕਾ। ਤੇ ਕਿੰਨੇ ਦੀ ਫਿਕਸ ਆਪਾਂ ਦੇ ਦੇਣੀ ਆ? ਕਿੰਨੇ ਦੀ? 60 ਦੀ?
60 ਦੀ।
ਆ 60 ਦੀ ਪੂਰੇ ਦੇ ਦਈਏ। ਮੁੱਲ ਭਾਵੇਂ ਸੱਜਣੋ 65 ਕਰਦੇ ਆ, ਦੱਸਦੇ ਆ, ਤੇ 60,000 ਦੀ ਜਿਹੜਾ ਲੈ ਦੇ ਕੀਤਾ ਜਾਊ, ਉਹ ਗਾਂਹ ਖੋਲੋ ਜੀ। ਤੇ 60,000 ਦੇ ਵਿੱਚ ਫਿਕਸ ਦਿੱਤੀ ਜਾਊਗੀ, ਕੋਈ ਬਾਹਲਾ ਮੇਰਾ ਵੀਰ ਖਪਾਵੇ ਨਾ। ਮੈਂਹ ਦਾ ਅਡਰ ਕੁਆਲਿਟੀ ਦੇਖ ਲਓ, 8 ਕਿਲੋ ਦੁੱਧ ਤੋਂ ਜਿਹੜਾ ਸਟਾਰਟਿੰਗ ਜੇ, ਤੇ ਮਗਰ ਕੱਟੀ ਜੀ। ਤੇ ਇਹ ਦੂਜਾ ਸੂਆ ਆ ਗਈ ਜੀ?
ਹਾਂਜੀ, ਹਾਂਜੀ।
ਲਓ ਜੀ, ਮਗਰ ਮੇਲ ਕਾਫ ਵੱਛਾ ਜੀ, ਦੂਜਾ ਸੂਆ ਵੈੜ ਜੀ, 14 ਕੁ ਕਿਲੋ ਦੁੱਧ ਤੋਂ ਇਹਦੀ ਪਾ ਰਹੀ ਹੈ ਸਟਾਰਟਿੰਗ ਆ। ਥਣ ਲੇਵਾ ਦੇਖ ਸਕਦੇ ਜੀ, ਠੀਕ ਹੈ ਜੀ। ਲਓ ਜੀ, ਕੱਦ ਵੈੜ ਦਾ ਵੱਡਾ ਜੀ ਮੱਝ ਨੂੰ।
ਤੋਰਾ ਤਾਰਾ ਚੰਗਾ ਜੀ, ਦੇਖ ਸਕਦੇ ਜੀ। ਲੈ ਆਓ ਜੀ। ਥਣ ਬਹੁਤ ਸੋਹਣਾ ਲੱਗਾ ਕੰਮ ਦਾ ਵਹਿੜ ਨੂੰ, ਮੋਟਾ ਮੋਟਾ ਥਣ ਆ ਤੇ 14 ਕਿੱਲੋ ਦੁੱਧ ਆ। ਡੱਬੀ HF ਨਸਲ ਦੇ ਵਿੱਚ ਪੈਂਦੀ ਜੀ। ਕੱਦ ਵਜਨ ਬਹੁਤ ਸੋਹਣਾ ਲੱਗਾ। ਲਓ ਜੀ, ਇਹਦਾ 50 ਮੰਗਦੇ।
ਹਾਂਜੀ ਹਾਂਜੀ, ਬਾਕੀ ਤੁਹਾਨੂੰ ਦੱਸਿਆ ਹੀ ਆ।
45 ਦੀ ਜੈਸ ਨੋ।
ਯੈਸ ਨੋ ਬਾਤ।
ਠੀਕ। ਲਓ ਸੱਜਣੋ, 45,000 ਦੀ ਜੈਸ ਨੋ ਕੀਤੀ ਜਾਊਗੀ। ਦੋ ਐਨੀਮਲ ਪਸ਼ੂ ਕਾਓ ਤੇ ਬਫੈਲੋ ਆਪਣੀ ਖਰੀਦਦਾਰੀ ਕਰ ਲਿਓ। ਪਿੰਡ ਬਹਿੜਵਾਲ ਪਹੁੰਚ ਕੇ ਦੋਵੇਂ ਪਸ਼ੂ ਖਰੀਦਣ ਵਾਲੇ ਆ, ਸੋਹਣੇ ਘਰ ਰੱਖਣ ਵਾਲੇ ਆ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।